ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਗਏ ਸੀ ਜੀ ਮੋਗੇ ਦੀ ਮੰਡੀ ਤੇ ਕੱਲ। ਤੁਹਾਨੂੰ ਦਿਖਾਵਾਂਗੇ ਜੀ ਤਿੰਨ ਟਰੈਕਟਰ ਪੂਰੇ ਵਧੀਆ, ਫਾਰਮ ਟਰੈਕ ਤੇ ਬਾਈ ਜੀ ਮਹਿੰਦਰਾ ਟਰੈਕਟਰ ਤੇ ਇੱਕ 855। ਤੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਬਾਈ ਜੀ, ਟਰੈਕਟਰ ਬਹੁਤ ਸੋਹਣੇ ਆ, ਪਾਸਿੰਗ ਹੋਈ ਵੀ ਆ ਟਰੈਕਟਰਾਂ ਦੀ। ਮੋਗਾ ਮੰਡੀ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣਾ YouTube channel ਹੈਗਾ ਜੀ Farmer King 911, Farmer King 911, ਇਹਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖੋ ਤੇ ਆਪਾਂ 5-7 ਮਿੰਟਾਂ ਦੀ ਵੀਡੀਓ ਪਾਵਾਂਗੇ ਤੇ ਵੀਡੀਓ ਵਧੀਆ ਲੱਗੀ, ਲਾਜ਼ਮੀ ਸ਼ੇਅਰ ਕਰਨਾ ਜੀ। ਆਜੋ ਜੀ, ਦੇਖੋ ਜੀ ਤੁਸੀਂ ਵੀਡੀਓ ਮੋਗੇ ਦੀ ਮੰਡੀ ਦੀ। ਆਜੋ ਬਾਈ ਜੀ। ਇੱਕ ਕੱਲ ਪਾਈ ਸੀ ਬਾਈ ਜੀ ਵੀਡੀਓ, ਉਹਨੂੰ ਬਾਈ ਸ਼ੇਅਰ ਲਾਈਕ ਲਾਜ਼ਮੀ ਕਰਨਾ।
ਉਹ ਵੀ ਟਰੈਕਟਰ ਦਿਖਾਉਣਾ ਤੁਹਾਨੂੰ, ਫਾਰਮ ਟਰੈਕ 60 ਪਾਵਰ ਦਾ, 2007 ਮਾਡਲ ਹੈ। ਰੇਟ 2,75,000 ਕਰਿਆ ਬਾਈਆਂ ਨੇ। ਡਬਲ ਕਲੱਚ ਹੈ, ਕਾਪੀ ਪਾਸਿੰਗ 2035 ਤੱਕ ਹੈ ਜੀ। ਟਰੈਕਟਰ ਦੇਖੋ, ਬਾਈਆਂ ਕੋਲ ਤਿੰਨ ਟਰੈਕਟਰ ਆ, ਤੁਹਾਨੂੰ ਤਿੰਨੇ ਦਿਖਾਵਾਂਗੇ। ਦੇਖੋ ਜੀ, ਟਾਇਰ ਟੂਰ ਪੂਰੇ ਸਿਰੇ ਦੇ ਆ। ਟਾਇਰ ਟੂਰ ਦੇਖੋ, ਬਹੁਤ ਵਧੀਆ ਟਾਇਰ ਪਏ ਆ। ਦੇਖੋ ਬਾਈ, ਟਰੈਕਟਰ ਦੇਖੋ, ਫਾਰਮ ਟਰੈਕ 60। ਆਹ ਬਾਈ ਦਾ ਟਰੈਕਟਰ ਹੈਗਾ। ਹੋਰ ਬਾਈ, ਕੀ ਹਾਲ ਆ?
ਵਧੀਆ ਵੀਰੇ, ਤੁਸੀਂ ਦੱਸੋ।
ਠੀਕ ਆ। ਇਹ ਟਰੈਕਟਰ ਬਾਰੇ ਦੱਸੀ ਬਾਈ।
ਟਰੈਕਟਰ ਬਾਈ ਜੀ 7 ਮਾਡਲ ਹੈ।
ਠੀਕ ਆ ਵੀਰੇ।
7 ਤੇ ਹੀ ਮਾਰ ਕੇ ਹੈ।
ਠੀਕ ਆ ਜੀ।
ਨੰਬਰ ਪੰਜਾਬ ਦਾ ਹੈ, ਚੈੱਕ ਵਾਲੀ ਆਰਸੀ ਹੈ।
ਠੀਕ ਆ ਜੀ।
35 ਤੇ ਆਰਸੀ ਨੂੰ ਪਾਸ ਆਰਸੀ।
ਠੀਕ ਆ ਵੀਰੇ।
ਆਧਾਰ ਕਾਰਡ ਬੰਦੇ ਦਾ ਨਾਲ ਮਿਲੂਗਾ, ਜਾਂਦਿਆਂ ਸਾਰ ਕੋਈ ਬੰਦਾ ਭਾਵੇਂ ਨਾ ਕਰਾ ਲੇ।
ਠੀਕ ਆ ਜੀ।
ਬਾਕੀ ਇੰਜਨ ਗੇਅਰ ਦੀ ਗਾਰੰਟੀ ਆ, ਬੰਦਾ ਵਾਹ ਕੇ ਲੈ ਜੇ ਵਾਹ ਕੇ ਦੇ ਦਿਆਂਗੇ, ਕੋਈ ਬੰਦਾ ਮਿਸਤਰੀ ਬੰਦਾ ਨਾਲ ਲਿਆਵੇ, ਚੈੱਕ ਕਰਾ ਲੇ, ਫੇਰ ਦੇ ਦਿਆਂਗੇ।
ਠੀਕ ਆ ਬਾਈ। ਤੇ ਹੋਰ?
ਬਾਕੀ ਸਾਰਾ ਓਰੀਜਨਲ ਆ, ਰਿਮ ਰੂਮ ਟਰੈਕਟਰ ਦੇ ਸਾਰੇ ਨਾਲ ਦੇ ਚਿੱਟੇ ਦੁੱਧ ਵਰਗੇ ਪਏ ਆ।
ਠੀਕ ਆ ਵੀਰੇ।
ਬੈਟਰੀ ਵੀ ਚੰਗੀ ਆ ਕੰਪਨੀ ਦੀ।
ਠੀਕ ਹੈ। ਹੋਰ?
ਸਾਰਾ ਹੀ ਨਾਲ ਹੀ ਦੇਣਾ।
ਠੀਕ ਹੈ, ਡੈਕ ਡੁੱਕ ਨਾਲ ਹੀ ਬਾਈ?
ਸਭ ਕੁਝ, ਕੁਝ ਨਹੀਂ ਲਾਉਣਾ।
ਲੋ ਬਾਈ ਕਹਿੰਦਾ ਡੈਕ ਡੁੱਕ ਸਾਰਾ ਕੁਝ ਨਾਲ ਹੀ ਦੇਵਾਂਗੇ। ਉਹ ਦੂਜਾ ਟਰੈਕਟਰ ਦਿਖਾਈ ਬਾਈ ਕਿਹੜਾ?
ਦੂਜਾ ਬਾਈ ਜੀ ਆਪਣੇ
ਸਵਰਾਜ ਆ ਬਾਈ ਦਾ ਵੀ ਟਰੈਕਟਰ 855, ਟਾਇਰ ਟੂਰ ਵਧੀਆ ਪਏ ਆ। ਦੇਖੋ, ਸਵਰਾਜ ਟਰੈਕਟਰ ਹੈ। ਦੇਖੋ।
1,20,000 ਦਾ ਤੁਹਾਨੂੰ ਬਿਨਾਂ
ਦੇਖੋ ਬਾਈ ਟਰੈਕਟਰ, ਇਹਦੇ ਬਾਰੇ ਦੱਸੀ ਵੀਰੇ, ਟਰੈਕਟਰ ਬਾਰੇ ਆਪਣੇ ਬਾਰੇ।
ਬਾਈ ਜੀ, ਇਹ ਮਾਡਲ 2002 ਆ।
ਠੀਕ ਹੈ ਜੀ।
2002 ਦੇ ਹੀ ਮਾਰ ਕੇ ਆ।
ਠੀਕ ਹੈ ਵੀਰੇ।
ਡਬਲ ਹੈ।
ਠੀਕ ਹੈ ਜੀ।
ਤੇ ਝੜੀ ਆ।
ਹਾਂ ਵੀਰੇ।
ਸਾਰਾ ਟਰੈਕਟਰ ਇਹ ਨਾਲ ਰੈਮ ਰੂਮ ਟਰੈਕਟਰ ਸਾਰੇ ਨਾਲ ਦੇ, ਮਰਗਾੜ ਨਾਲ ਦੇ।
ਠੀਕ ਹੈ ਜੀ। ਇਹਦਾ ਰੇਟ ਬਾਈ ਕੀ ਕਰਦੇ ਆ?
2,65,000 ਰੁਪਏ।
2,65,000 ਰੁਪਏ ਰੇਟ ਕਰਦਾ ਬਾਈ।
ਬਾਕੀ ਮੌਕੇ ਤੇ ਹੋ ਜੂ ਮਾਨ।
ਠੀਕ ਆ, ਫੋਨ ਨੰਬਰ ਉਹੀ ਆ?
ਨੰਬਰ 9781218734।
ਠੀਕ ਹੈ ਬਾਈ। ਤੇ ਦੂਜਾ ਟਰੈਕਟਰ ਦਿਖਾਈ ਬਾਈ।
ਟਰੈਕਟਰ ਅੱਗੇ ਮਹਿੰਦਰਾ ਵੀ ਸਟਾਰਟ ਹੋਇਆ।
ਠੀਕ ਹੈ ਜੀ। ਬਾਈ ਦਾ ਮਹਿੰਦਰਾ ਟਰਾਈ ਲਈ ਜਾਂਦੇ ਬਾਈ, 275 DI, 275 DI, tyre ਵਧੀਆ ਪਏ ਆ।
ਇਹਨੂੰ ਤਾਂ ਕਹਿੰਦੇ ਪਤਾ ਵੀ
ਟਰੈਕਟਰ ਦੇਖੋ।
1,20,000 ਰੁਪਏ ਲੱਗ ਗਿਆ, 2000 ਮਾਡਲ ਆ, 2 ਲੱਖ ਰੁਪਏ ਬਾਈ ਮੰਗਦੇ ਆ। ਦੇਖੋ ਜੀ, ਵੀਡੀਓ ਕਰ ਦਿਓ ਬਾਈ ਸ਼ੇਅਰ। ਟਰੈਕਟਰ ਬਹੁਤ ਸੋਹਣਾ ਜੀ, ਮਹਿੰਦਰਾ, ਮੋਗਾ ਮੰਡੀ ਆ ਜੀ, ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਆ, ਸੋਹਣਾ ਟਰੈਕਟਰ ਆ ਬਾਈ ਦਾ, 275 DI। ਇਹਦੇ ਬਾਰੇ ਬਾਈ?
ਬਾਈ ਜੀ, ਮਾਡਲ 2000 ਹੈ।
ਠੀਕ ਹੈ ਜੀ।
2000 ਦੀ ਮਾਰਕੇ ਆ।
ਠੀਕ ਹੈ ਵੀਰੇ।
ਪੰਜਾਬ ਨੰਬਰ ਹੈ।
ਠੀਕ ਹੈ।
ਟਾਇਰ ਚਾਰੇ ਨਵੇਂ, ਮਗਲੀ ਜੋੜੀ ਗੁੱਡਈਅਰ ਦੀ, ਅਗਲੇ ਜੇਕੇ ਦੇ।
ਠੀਕ ਹੈ ਵੀਰੇ।
ਇੰਜਨ ਗੇਅਰ ਦੀ ਗਾਰੰਟੀ, ਸਾਰਾ ਟਰੈਕਟਰ ਜਿਹਨਾਂ ਨਾਲ A to Z ਜਿੰਨਾ ਵੀ ਹੈ।
ਠੀਕ ਹੈ ਬਾਈ, ਓਕੇ ਵੀਰੇ। ਲਓ ਬਾਈ।
ਮੁੱਲ 2 ਲੱਖ ਰੁਪਈਆ ਕਰਦੇ ਆ।
ਠੀਕ ਹੈ ਜੀ। ਵੀਡੀਓ ਨੂੰ ਬਾਈ ਕਰ ਦਿਓ ਸ਼ੇਅਰ। ਕਿੰਨੇ ਛੱਡੋਗੇ ਬਾਈ ਇਹ?
ਇਹ ਬਾਈ ਜੀ 1,80,000 ਰੁਪਈਏ ਦਾ ਦੇ
ਲਓ ਬਾਈ ਕਹਿੰਦਾ 180 ਤੇ ਛੱਡਾਂਗੇ ਬਾਈ। ਜੇ ਕਿਸੇ ਨੇ ਟਰੈਕਟਰ ਲੈਣੇ ਆ, ਬਾਈ ਕੋਲ ਤਿੰਨ ਹੈਗੇ। ਵੀਡੀਓ ਸ਼ੇਅਰ ਕਰ ਦਿਓ ਤੇ ਆ ਜਾਓ ਬਾਈ ਕੋਲੇ ਪਿੰਡ। ਹਾਂਜੀ ਬਾਈ ਜੀ, ਆਪਾਂ ਪਹੁੰਚੇ ਆ tractormandi Moga ਦੇ ਵਿੱਚ। ਤੁਸੀਂ ਟਰੈਕਟਰ ਦੇਖੋ ਬਾਈ, 855 ਸਵਰਾਜ, ਸਵਰਾਜ ਟਰੈਕਟਰ ਹੈ ਜੀ, ਬਹੁਤ ਵਧੀਆ ਟਰੈਕਟਰ ਹੈ। ਤੁਸੀਂ ਦੇਖ ਸਕਦੇ ਹੋ, ਚਾਰੇ ਟਾਇਰ ਵਧੀਆ ਹੈ। ਟਰੈਕਟਰ ਦੇਖੋ ਬਾਈ ਤੁਸੀਂ, ਪੂਰਾ ਵਧੀਆ ਟਰੈਕਟਰ ਹੈ। 15 ਮਾਡਲ ਹੈ, 5,18,000 ਰੁਪਇਆ ਰੇਟ ਕਰਦੇ ਆ ਬਾਈ, 5,18,000 ਰੁਪਇਆ ਰੇਟ ਕਰਦੇ ਆ। ਟਰੈਕਟਰ ਸੋਹਣਾ ਬਾਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਟਰੈਕਟਰ ਬਹੁਤ ਵਧੀਆ ਜੀ। 855 ਸਵਰਾਜ, ਜ਼ਿਮੀਂਦਾਰਾਂ ਦੀ ਪਹਿਲੀ ਪਸੰਦ। tractormandi Moga ਜੀ, tractormandi Moga ਜੀ। ਆਪਾਂ ਮੋਗਾ ਮੰਡੀ 'ਚ ਪਹੁੰਚੇ ਅੱਜ, ਤੁਸੀਂ ਦੇਖ ਸਕਦੇ ਹੋ। ਦਿਨ ਐਤਵਾਰ ਹੈ ਜੀ। 60 ਦਾ ਆ ਗਿਆ ਜੀ ਫਾਰਮ ਟਰੈਕ, 2018 ਮਾਡਲ ਹੈ, 575 ਰੇਟ ਹੈ ਬਾਈ। ਟਾਇਰ ਬਹੁਤ ਸੋਹਣੇ ਆ ਟਰੈਕਟਰ ਦੇ, ਨਵੇਂ ਟਾਇਰ ਪਏ ਆ, ਬੰਪਰ ਲੱਗਿਆ ਹੋਇਆ, ਢਿੱਲੋਂ ਮੂਹਰੇ ਲਿਖਿਆ ਹੋਇਆ, ਪੰਜਾਬ ਨੰਬਰ ਹੈ ਜੀ, ਸੰਗਰੂਰ ਨੰਬਰ ਹੈ, PB 13 ਚ। ਦੇਖ ਸਕਦੇ ਹੋ ਬਈ ਟਰੈਕਟਰ 735 ਹੈਗਾ ਜੀ, 735 ਸਵਰਾਜ 735 ਟਰੈਕਟਰ ਹੈਗਾ ਜੀ, ਦੇਖ ਸਕਦੇ ਹੋ ਟਰੈਕਟਰ ਸੋਹਣਾ ਬਾਈ, ਪੰਜਾਬ ਨੰਬਰ ਹੈ ਵੀ। 95 ਮਾਡਲ, 1,30,000 ਰੁਪਏ ਰੇਟ ਹੈ। ਮਗਰਲੇ ਟਾਇਰ ਹੈਗਾ 30 ਪੈਸੇ ਜੀ, 35, ਮੂਹਰਲੇ ਅੱਧੇ ਆ ਜੀ। ਦੇਖ ਸਕਦੇ ਹੋ ਟਰੈਕਟਰ ਵਧੀਆ ਟਰੈਕਟਰ ਹੈ ਬਾਈ ਜੀ। 60 ਦਾ ਫਾਰਮ ਟਰੈਕ ਆ ਗਿਆ ਇੱਕ ਹੋਰ, 60 ਦਾ ਫਾਰਮ ਟਰੈਕ ਤੁਸੀਂ ਦੇਖ ਸਕਦੇ ਹੋ। 60 ਦਾ ਫਾਰਮ ਟਰੈਕ, 60 ਦਾ ਫਾਰਮ ਟਰੈਕ, 2010 ਮਾਡਲ ਹੈ ਜੀ, 3,40,000 ਰੁਪਏ ਰੇਟ ਹੈ। 2010 ਮਾਡਲ ਹੈ, 3,40,000 ਰੁਪਏ ਰੇਟ ਹੈ। ਟਰੈਕਟਰ ਵਧੀਆ ਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀ ਵੀਡੀਓ ਦੇ ਵਿੱਚ, ਸੋਹਣਾ ਟਰੈਕਟਰ।